Audio Jungle.
J C News ਤੋਂ ਮੈਂ ਤੁਹਾਡਾ ਆਪਣਾ ਗੋਲਡੀ ਬਦਵਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ J C News ਦੀ ਪੂਰੀ ਟੀਮ ਵੱਲੋਂ ਵਾਰਡ ਨੰਬਰ ਦੋ ਦੇ ਵਿੱਚ ਖੰਨਾ ਦੇ ਵਿੱਚ ਸਪੈਸ਼ਲ ਕਵਰੇਜ ਕਰਨ ਆਏ ਹਾਂ, ਜਿੱਥੇ ਕਿ ਸਰਦਾਰ ਗੁਰਮਿੰਦਰ ਸਿੰਘ ਲਾਲੀ ਜੀ ਐਮਸੀ ਹੁੰਦੇ ਸੀ ਤੇ ਲਗਭਗ ਇੱਕ ਸਾਲ ਪਹਿਲਾਂ ਉਹਨਾਂ ਦੀ ਅਚਾਨਕ ਡੈਥ ਹੋ ਗਈ ਸੀ ਤੇ ਉਹਨਾਂ ਦੀ ਜਗ੍ਹਾ ਤੇ ਹੁਣ ਇਲੈਕਸ਼ਨ ਕਮਿਸ਼ਨ ਵੱਲੋਂ ਚੋਣ ਲੜਾਈ ਜਾ ਰਹੀ ਹੈ। ਇਹਨਾਂ ਚੋਣਾਂ ਦੇ ਵਿੱਚ ਸਾਰੀਆਂ ਪਾਰਟੀਆਂ ਵੱਲੋਂ ਭਾਗ ਲਿਆ ਜਾ ਰਿਹਾ, ਜਿਨ੍ਹਾਂ ਵਿੱਚ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਭਾਜਪਾ ਸ਼ਾਮਲ ਹੈ। ਹੁਣ ਦੇਖਣਾ ਬਣੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਵਾਰਡ ਦੇ ਵਿੱਚੋਂ, ਜਿਹੜਾ ਕਿ ਸ਼ੁਰੂ ਤੋਂ ਕਾਂਗਰਸੀ ਰਿਹਾ, ਤੇ ਇਸ ਵਾਰਡ ਦੇ ਵਾਸੀ ਕਿਹਨਾਂ ਨੂੰ ਮੌਕਾ ਦਿੰਦੇ ਆ। ਧੰਨਵਾਦ ਜੀ। ਦੇ ਵਿੱਚ ਮੌਜੂਦ ਨੇ ਸਰਦਾਰ ਤਰਨਪ੍ਰੀਤ ਸੋਹਨ ਜੀ, ਜੋ ਕਿ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਤੋਂ, ਤੇ ਇਸ ਵਕਤ ਵਾਰਡ ਨੰਬਰ ਦੋ ਖੰਨਾ ਤੋਂ ਸਰਦਾਰ ਗੁਰਦੀਪ ਸਿੰਘ ਵਿੱਕੀ ਮਸ਼ਾਲ ਜੀ ਦੇ ਜੋ ਕਿ ਇਲੈਕਸ਼ਨ ਹੋ ਰਹੀ ਹੈ, ਉਹਦੇ ਵਾਸਤੇ ਕੈਂਪੇਨ ਨੂੰ ਆਏ ਨੇ। ਕੀ ਕਹਿਣਾ ਚਾਹੁੰਦੇ ਮੰਤਰੀ ਜੀ?
ਸਭ ਤੋਂ ਪਹਿਲਾਂ ਮੀਡੀਆ ਦਾ ਤੁਹਾਡਾ ਧੰਨਵਾਦ, ਤੁਸੀਂ ਅੱਜ ਉਰੇ ਕਵਰੇਜ ਕਰਨ ਲਈ ਪਹੁੰਚੇ। ਮੈਂ ਤੁਹਾਡੇ ਮਾਧਿਅਮ ਦੇ ਨਾਲ ਆਪਣੇ ਹਲਕੇ ਖੰਨਾ ਦੇ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਬੁਲਾਉਂਦਾ ਔਰ ਸਿਰ ਝੁਕਾ ਕੇ ਸਜਦਾ ਕਰਦਾ। ਅੱਜ ਅਸੀਂ ਵਾਰਡ ਨੰਬਰ ਦੋ ਦੇ ਵਿੱਚ ਉਰੇ ਜੋ ਇਲੈਕਸ਼ਨ ਚੱਲ ਰਹੀ ਹੈ, ਬਾਈ ਇਲੈਕਸ਼ਨ ਹੈ, ਉਹਦੀ ਇਲੈਕਸ਼ਨ ਕੰਪੇਨ ਦੇ ਵਿੱਚ ਆ ਕੇ ਹਾਜ਼ਰੀ ਭਰਨ ਆਏ ਹਾਂ, ਜਿਹਦੇ ਵਿੱਚ ਸਾਡੇ ਉਰੋਂ ਕੈਂਡੀਡੇਟ ਗੁਰਦੀਪ ਵਿੱਕੀ ਮਸ਼ਾਲ ਜੀ ਐਜ਼ ਏ ਕੈਂਡੀਡੇਟ ਖੜੇ ਨੇ। ਔਰ ਇੱਕੋ ਹੀ ਬੇਨਤੀ ਹੈ ਕਿ ਇਸ ਵਾਰਡ ਦੀ ਤਰੱਕੀ ਜੇ ਕਰਵਾਉਣੀ ਹੈ ਤਾਂ ਆਪਾਂ ਉਸ ਐਮਸੀ ਨੂੰ, ਉਸ ਕਾਉਂਸਲਰ ਨੂੰ ਚੁਣੀਏ ਜਿਹੜਾ ਸਰਕਾਰ ਪੱਖੀ ਹੋਵੇ। ਇਸ ਵਾਰਡ ਦੇ ਵਿੱਚ ਹੁਣ ਤੱਕ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਜਿੱਤਦੇ ਰਹੇ ਨੇ। ਉਸੇ ਦਾ ਕਾਰਨ ਹੈ ਕਿ ਇਹਨਾਂ ਨੇ ਪਿਛਲੇ ਇੰਨੇ ਲੰਬੇ ਸਮੇਂ ਤੋਂ ਇਸ ਵਾਰਡ ਦੇ ਵਿੱਚ ਡੱਕਾ ਨਹੀਂ ਤੋੜਿਆ, ਕੋਈ ਕੰਮ ਨਹੀਂ ਹੋਇਆ, ਉਰੇ ਬੜੀਆਂ ਦਿੱਕਤਾਂ ਰਹੀਆਂ ਨੇ। ਹੁਣ ਅੱਜ ਵਾਰਡ ਨੰਬਰ ਦੋ ਦੇ ਵਾਸੀਆਂ ਕੋਲ ਬਹੁਤ ਸੁਨਹਿਰੀ ਮੌਕਾ ਹੈ, ਬਹੁਤ ਚੰਗਾ ਮੌਕਾ ਹੈ ਕਿ ਅੱਜ ਸਰਕਾਰ ਪੱਖੀ ਐਮਸੀ ਚੁਣ ਕੇ ਜਿਹੜੇ ਇਸ ਏਰੀਏ ਦੇ ਕੰਮ ਨੇ, ਇਹਦੇ ਡਿਵੈਲਪਮੈਂਟ ਦੇ ਕੰਮ ਨੇ, ਆਪਾਂ ਉਹ ਜਿਹੜੇ ਨੇ ਉਹ ਬਾਰ ਫੁੱਟ ਲੈਵਲ ਤੇ ਬਹੁਤ ਵਧੀਆ ਲੈਵਲ ਤੇ ਚਾਲੂ ਕਰਾ ਸਕੀਏ। ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਇੱਕੋ ਬੇਨਤੀ ਕਰਦਾ ਕਿ ਗੁਰਦੀਪ ਵਿੱਕੀ ਮਸ਼ਾਲ ਜੀ ਨੂੰ ਆਉਣ ਵਾਲੀ ਇੱਕੀ ਤਰੀਕ ਦਿਨ ਸ਼ਨੀਵਾਰ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਮਿਊਨਿਸਪਲ ਕਾਉਂਸਲਰ ਬਣਾ ਕੇ ਭੇਜੋ, ਤਾਂ ਜੋ ਆਉਣ ਵਾਲੇ ਸਮੇਂ 'ਚ ਆਪਾਂ ਇਸ ਵਾਰਡ ਦੀ ਤਰੱਕੀ ਦੇ ਨਵੇਂ ਆਯਾਮ, ਨਵੇਂ ਮੁਕਾਮ ਖੋਲ੍ਹ ਸਕੀਏ।
ਇੱਕ ਸਾਡੇ ਜਿਹੜੇ ਸਾਬਕਾ ਮੰਤਰੀ ਨੇ ਕੋਟਲੀ ਜੀ, ਉਹ ਐਲੀਗੇਸ਼ਨ ਲਾ ਰਹੇ ਆ ਕਿ ਧੱਕਾ ਕਰ ਰਹੀ ਹੈ ਪਾਰਟੀ ਮੌਜੂਦਾ।
ਉਹਨਾਂ ਦੀ ਮੈਂ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਦੇਣਾ। ਉਹ ਉਰੋਂ ਨਕਾਰੇ ਗਏ ਨੇ, ਉਹ ਕਮਜ਼ੋਰ ਲੀਡਰ ਨੇ। ਜਦੋਂ ਜਦੋਂ ਉਹਨਾਂ ਦੀ ਪਾਰਟੀ ਦੇ ਕਿਸੇ ਵੀ ਨੇਤਾ ਦੇ ਉੱਤੇ ਕਦੇ ਜ਼ਿੰਦਗੀ 'ਚੋਂ ਜ਼ਰੂਰਤ ਪਈ ਹੈ, ਉਹ ਲੱਭੇ ਨਹੀਂ ਥਿਆਏ। ਇਹ ਸਾਰੀ ਗੱਲ ਲੋਕਾਂ ਦੇ ਵਿੱਚ ਆਮ ਪ੍ਰਚਲਿਤ ਹੈ। ਜਿਹੜਾ ਉਰੋਂ ਸਾਬਕਾ ਐਮਸੀ ਸਾਹਿਬ ਰਹੇ ਨੇ ਗੁਰਮਿੰਦਰ ਸਿੰਘ ਲਾਲੀ, ਉਹਨਾਂ ਦੀ ਵੀ ਪਿੱਠ 'ਚ ਉਹਨਾਂ ਨੇ ਛੁਰਾ ਮਾਰਿਆ। ਔਰ ਜਦੋਂ ਜ਼ਰੂਰਤ ਪਈ ਹੈ ਗੁਰਮਿੰਦਰ ਸਿੰਘ ਲਾਲੀ ਦੇ ਮਤਲਬ ਕਿ ਨਾਲ ਹਮੇਸ਼ਾ ਉਹਨਾਂ ਨੇ ਵਧੀਕੀਆਂ ਕੀਤੀਆਂ। ਉਸੇ ਦਾ ਨਤੀਜਾ ਕਿ ਉਹਨਾਂ ਦੇ ਬੇਟੇ ਨੇ ਉਹਨਾਂ ਨੂੰ ਘਰ ਆਇਆਂ ਨੂੰ ਟਿਕਟ ਵੀ ਇਨਕਾਰ ਕਰਕੇ ਵਾਪਸ ਮੋੜਿਆ। ਔਰ ਕਦੇ ਵੀ ਇਹ ਨੋਟ ਕਰ ਲਿਓ, ਜਦੋਂ ਕਦੇ ਇਹਨਾਂ ਨੂੰ ਲੱਗੇ ਹੈ ਕਿ ਕੋਈ ਨੇਤਾ ਮਤਲਬ ਕਿ ਸਾਡੇ ਨਾਲ ਇੱਕ ਜੁਰਤ ਰੱਖ ਕੇ ਗੱਲ ਕਰਦਾ, ਉਸ ਨੂੰ ਵੱਢਣਾ, ਉਸ ਨੂੰ ਪਰੇ ਕਰਨਾ, ਉਹ ਇਹਨਾਂ ਦੀ ਫਿਤਰਤ ਦੇ ਵਿੱਚ ਹੈ। ਸੋ ਇਸ ਕਰਕੇ ਇਹਨਾਂ ਨੂੰ ਆਹੀ ਜੀ ਰਾਜਨੀਤੀ ਮੁਬਾਰਕ। ਅਸੀਂ ਤਾਂ ਸੇਵਾਦਾਰ ਹਾਂ ਖੰਨੇ ਦੇ, ਅਸੀਂ ਤਾਂ ਖੰਨੇ ਦੀ ਸੇਵਾ ਕਰਨ ਲੱਗੇ ਹੋਏ ਹਾਂ।
Thank you ਜੀ। ਦੇ ਵਿੱਚ ਮੌਜੂਦ ਨੇ ਸਰਦਾਰ ਗੁਰਕੀਰਤ ਸਿੰਘ ਕੋਟਲੀ ਜੀ, ਸਾਬਕਾ ਮੰਤਰੀ। ਤੇ ਕੋਟਲੀ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਆਪਣੇ ਵਾਰਡ ਨੰਬਰ ਦੋ ਦੇ ਸਤਨਾਮ ਸਿੰਘ ਚੌਧਰੀ ਬਾਰੇ?
ਦੇਖੋ, ਸਾਡਾ ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਆ ਸਤਨਾਮ ਚੌਧਰੀ, ਉਹ ਇੱਕ ਲੋਕਲ ਉਮੀਦਵਾਰ ਆ, ਉਹਦੀ ਛਵੀ ਬਹੁਤ ਵਧੀਆ ਹੈ ਔਰ ਉਹਦੇ ਨਾਲ ਨਾਲ ਉਹਨੂੰ ਤਜਰਬਾ ਵੀ ਬਹੁਤ ਜ਼ਿਆਦਾ ਹੈ। ਸੋ ਜੇ ਸਾਰੇ ਉਮੀਦਵਾਰਾਂ 'ਚੋਂ ਚੋਣ ਕੀਤੀ ਜਾਵੇ ਤਾਂ ਆਮ ਲੋਕ ਜਿਹੜੇ ਨੇ ਉਹ ਸਤਨਾਮ ਚੌਧਰੀ ਨੂੰ ਚੁਣਨਗੇ। ਔਰ ਦੂਸਰੀ ਗੱਲ ਹੈ ਕਿ ਜਿਹੜੀ ਇਹ ਮੌਜੂਦਾ ਸਰਕਾਰ ਹੈ, ਝਾੜੂ ਸਰਕਾਰ, ਜਿਹੜੇ ਕਹਿੰਦੇ ਸੀ ਬਦਲਾਵ ਲੈ ਕੇ ਆਵਾਂਗੇ, ਇੱਕ ਨਵੀਂ ਸੋਚ ਲੈ ਕੇ ਆਵਾਂਗੇ, ਇੱਕ ਨਵਾਂ ਪੰਜਾਬ ਬਣਾਵਾਂਗੇ, ਅੱਜ ਉਹਨਾਂ ਦੀ ਸੋਚ ਜਿਹੜੀ ਆ ਉਹ ਲੋਕਾਂ ਦੇ ਸਾਹਮਣੇ ਆ ਚੁੱਕੀ ਆ। ਜਿਸ ਤਰੀਕੇ ਨਾਲ ਪਾਵਰ ਪੋਲਿਟਿਕਸ ਹੋ ਰਹੀ ਹੈ, ਦਬਾਅ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਵਿਰੋਧੀਆਂ ਨੂੰ ਦਬਾਉਣ ਦੀ, ਡਰਾਉਣ ਦੀ ਜਿਹੜੀ ਆ ਇਹ ਰਾਜਨੀਤੀ, ਇਹ ਪੰਜਾਬ 'ਚ ਨਹੀਂ ਕਦੇ ਚੱਲੂਗੀ। ਇਹਨਾਂ ਨੂੰ ਬੜੀ ਵੱਡੀ ਕੀਮਤ ਜਿਹੜੀ ਆ ਉਹ ਝਾੜੂ ਵਾਲਿਆਂ ਨੂੰ ਉਠਾਉਣੀ ਪਏਗੀ। ਔਰ ਖਾਸ ਕਰਕੇ ਖੰਨੇ ਦੇ ਅੰਦਰ ਜਿਸ ਤਰੀਕੇ ਨਾਲ ਇੱਥੋਂ ਦੇ ਹਾਲਾਂਕਿ ਮੌਜੂਦਾ ਮੰਤਰੀ ਨੇ ਤਰਨਪ੍ਰੀਤ ਸੌਂਦ, ਉਹਨਾਂ ਨੂੰ ਬਿਲਕੁਲ ਇਸ ਤਰ੍ਹਾਂ ਦੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਸੀਗੀਆਂ। ਉਹਨਾਂ ਨੂੰ ਪੋਜ਼ਿਟਿਵਿਟੀ ਦੀ ਗੱਲ ਕਰਨੀ ਚਾਹੀਦੀ ਸੀ, ਡਿਵੈਲਪਮੈਂਟ ਓਰੀਐਂਟਡ ਕੋਈ ਗੱਲ ਕਰਨੀ ਚਾਹੀਦੀ ਸੀ, ਪਰ ਉਹ ਦੂਸ਼ਣਬਾਜ਼ੀ, ਇਲਜ਼ਾਮਬਾਜ਼ੀ ਔਰ ਉਹ ਲੋਕਾਂ ਨੂੰ ਆਪਣੇ ਡਰਾ ਕਰਕੇ, ਖਾਸ ਕਰਕੇ ਉਹਨਾਂ ਦੇ ਕਾਰੋਬਾਰ ਦੇ ਉੱਤੇ ਅੱਖ ਰੱਖ ਕੇ ਉਹਨਾਂ ਨੂੰ ਡਰਾਉਣ ਦੀ ਜਿਹੜੀ ਕੋਸ਼ਿਸ਼ ਉਹ ਕਰ ਰਹੇ ਨੇ, ਇਹ ਬਹੁਤ ਹੀ ਨਿੰਦਣਯੋਗ ਹੈ। ਪਰ ਕਾਂਗਰਸ ਪਾਰਟੀ ਹਰ ਹੀਲੇ ਇਹ ਵਧੀਕੀਆਂ ਦਾ ਜਿਹੜਾ ਮੁਕਾਬਲਾ ਕਰੂਗੀ ਔਰ ਸਾਡਾ ਕੈਂਡੀਡੇਟ ਜਿਹੜਾ ਦੋ ਨੰਬਰ ਵਾਰਡ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉਹਦੇ ਵਿੱਚੋਂ ਕਾਂਗਰਸ ਪਾਰਟੀ ਦਾ ਸਤਨਾਮ ਚੌਧਰੀ ਭਾਰੀ ਬਹੁਮਤ ਨਾਲ ਜਿੱਤ ਕੇ ਔਰ ਇਹਨਾਂ ਨੂੰ ਇਹਨਾਂ ਦੀਆਂ ਜਿਹੜੀਆਂ ਵਾਅਦੇ ਖਿਲਾਫੀ ਕੀਤੀ ਹੈ, ਜਿਹੜੇ ਲੋਕਾਂ ਨਾਲ ਕਰਕੇ ਵਾਅਦੇ ਮੁੱਕਰੇ ਨੇ, ਉਹਨਾਂ ਦੇ ਖਿਲਾਫ ਇਹਨਾਂ ਨੂੰ ਇਹਦੀ ਕੀਮਤ ਉਠਾਉਣੀ ਪਏਗੀ। ਸੋ ਮੇਰੀ ਅਪੀਲ ਹੈ ਦੋ ਨੰਬਰ ਵਾਰਡ ਦੇ ਸਾਰੇ ਵੋਟਰਾਂ ਨੂੰ ਕਿ ਆਓ ਆਉਣ ਵਾਲੇ ਚੰਗੇ ਭਵਿੱਖ ਦੇ ਲਈ, ਅਮਨ ਸ਼ਾਂਤੀ ਲਈ, ਤਰੱਕੀ ਖੁਸ਼ਹਾਲੀ ਦੇ ਲਈ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਪਹਿਲੇ ਨੰਬਰ ਤੇ ਬਟਨ ਦਬਾ ਕੇ ਸਤਨਾਮ ਚੌਧਰੀ ਨੂੰ ਕਾਮਯਾਬ ਕਰੋ।
Thank you. ਸਾਡੇ ਵਿੱਚ ਮੌਜੂਦ ਨੇ ਸ੍ਰੀ ਵਿਕਾਸ ਮਹਿਤਾ ਜੀ, ਜੋ ਕਿ ਸਾਬਕਾ ਪ੍ਰਧਾਨ ਨੇ ਨਗਰ ਕੌਂਸਲ ਖੰਨਾ ਦੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਵਾਰਡ ਨੰਬਰ ਦੋ ਦੇ ਕੈਂਡੀਡੇਟ ਬਾਰੇ?
ਵਾਰਡ ਨੰਬਰ ਦੋ ਦੇ ਵਿੱਚ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉਹਦੇ ਵਿੱਚ ਸਤਨਾਮ ਚੌਧਰੀ ਜੀ, ਜਿਹੜੇ ਕਿ ਕਾਂਗਰਸ ਵੱਲੋਂ ਕੈਂਡੀਡੇਟ ਨੇ, ਬੜੇ ਸੂਝਵਾਨ, ਇਮਾਨਦਾਰ ਤੇ ਬੜੇ ਵਧੀਆ ਅ, ਕੰਮ ਕਰਨ ਵਾਲੇ ਉਮੀਦਵਾਰ ਨੇ। ਮੈਂ ਤਾਂ ਵਾਰਡ ਨੰਬਰ ਦੋ ਦੇ ਅ, ਸਾਰੇ ਵੋਟਰਾਂ ਨੂੰ ਅਪੀਲ ਕਰਦਾ ਕਿ ਸਤਨਾਮ ਸਿੰਘ ਚੌਧਰੀ ਨੂੰ ਵੱਧੋ ਵੱਧ ਵੋਟਾਂ ਪਾਓ, ਤਾਂ ਕਿ ਜੋ ਆਉਣ ਵਾਲਾ ਸਮਾਂ ਹੋਵੇ ਉਹ ਵਾਰਡ ਲਈ ਕੰਮ ਕਰ ਸਕੇ, ਤੁਹਾਡੇ ਲਈ ਕੰਮ ਕਰ ਸਕੇ ਤੇ ਵਾਰਡ ਜਿਹੜੀ ਨੁਹਾਰ ਹੈ ਉਹਨੂੰ ਬਦਲ ਸਕੇ। ਧੰਨਵਾਦ।
ਸਾਡੇ ਵਿੱਚ ਮੌਜੂਦ ਨੇ ਸ਼੍ਰੀ ਮਹਿਮੀ ਸਾਹਿਬ, ਜੋ ਕਿ ਦਫ਼ਤਰ ਇੰਚਾਰਜ ਨੇ ਵਾਰਡ ਨੰਬਰ ਦੋ ਤੋਂ ਗੁਰਦੀਪ ਵਿੱਕੀ ਮਸ਼ਾਲ ਜੀ ਦੇ, ਜੋ ਕਿ ਆਮ ਆਦਮੀ ਪਾਰਟੀ ਤੋਂ ਚੋਣ ਨਿਸ਼ਾਨ ਝਾੜੂ ਤੋਂ ਇਲੈਕਸ਼ਨ ਲੜ ਰਹੇ ਨੇ। ਮਹਿਮੀ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅ, ਸਭ ਤੋਂ ਪਹਿਲਾਂ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਸਾਡਾ ਉਰੇ ਆਏ ਹੋ ਔਰ ਚੋਣ ਪ੍ਰਚਾਰ ਦੇ ਬਾਰੇ ਪੁੱਛਿਆ। ਤੇ ਅਸੀਂ ਵਾਰਡ ਨੰਬਰ ਦੋ ਤੋਂ ਸਾਡੇ ਗੁਰਦੀਪ ਅ, ਵਿੱਕੀ ਮਿਸ਼ਾਲ ਜੀ ਇਲੈਕਸ਼ਨ ਲੜ ਰਹੇ ਨੇ ਝਾੜੂ ਦੇ ਚੋਣ ਨਿਸ਼ਾਨ ਤੋਂ, ਆਮ ਆਦਮੀ ਪਾਰਟੀ ਤੋਂ। ਤੇ ਜੋ ਵਿੱਕੀ ਵਿਸ਼ਾਲ ਜੀ ਨੇ ਇੱਕ ਬਹੁਤ ਹੀ ਵਧੀਆ ਸੂਝਵਾਨ, ਇਮਾਨਦਾਰ, ਬੜੇ ਮਿਹਨਤੀ ਔਰ ਕਾਫੀ ਲੰਬੇ ਸਮੇਂ ਤੋਂ ਸਮਾਜ ਸਭਾ ਸਮਾਜ ਸੇਵਾ 'ਚ ਲੱਗੇ ਹੋਏ ਨੇ ਇਹ, ਔਰ ਉਹਨਾਂ ਦੇ ਮਾਤਾ ਜੀ ਵੀ ਐਮਸੀ ਨੇ ਔਰ ਇਹ ਵੀ ਆਪਣਾ ਬਹੁਤ ਵਧੀਆ ਮਤਲਬ ਕੰਮ ਕਰ ਰਹੇ ਨੇ ਪਾਰਟੀ ਦੇ ਵਿੱਚ। ਔਰ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਸੀਂ ਵੀ ਉਮੀਦ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਅਗਰ ਐਮਸੀ ਹੈ ਤਾਂ ਉਹ ਖ- ਜਿਹੜਾ ਵਾਰਡ ਦਾ ਵਾਰਡ ਦਾ ਵਿਕਾਸ ਕਰ ਸਕਦਾ ਹੈ ਔਰ ਕਿਸੇ ਕਿਸਮ ਦੀ ਵੀ ਜੋ ਪ੍ਰੋਬਲਮਾਂ ਨੇ ਉਰੇ ਆਪਣੇ ਮਹੱਲੇ ਦੀਆਂ, ਉਹ ਮਹੱਲੇ ਦੀਆਂ ਪ੍ਰੋਬਲਮਾਂ ਹਮੇਸ਼ਾ ਵਾਸਤੇ ਆਪਾਂ ਖਤਮ ਕਰ ਦੇਵਾਂਗੇ। ਤੇ ਡੋਰ ਟੂ ਡੋਰ ਸਾਡਾ ਚੋਣ ਪ੍ਰਚਾਰ ਚੱਲ ਰਿਹਾ ਹੈ। ਘਰ ਘਰ ਇੱਕ ਮੰਤਰੀ ਸਾਹਿਬ ਵੱਲੋਂ ਇੱਕ ਲ- ਲੈਟਰ ਜਾਰੀ ਕੀਤਾ ਗਿਆ ਐਮਐਲਏ ਸਾਹਿਬ ਵੱਲੋਂ, ਤੇ ਉਹ ਲੈਟਰ ਦੇ ਵਿੱਚ ਜੋ ਹੁਣ ਤੱਕ ਦੀਆਂ ਪ੍ਰਾਪਤੀਆਂ ਨੇ, ਖੰਨੇ ਦੇ ਵਿੱਚ ਜੋ ਉਹ ਵਿਕਾਸ ਦੇ ਕੰਮ ਕੀਤੇ ਨੇ, ਉਹ ਅਸੀਂ ਘਰ ਘਰ ਜਾ ਕੇ ਪਹੁੰਚਾਇਆ ਔਰ ਉਸ ਦਾ ਵੀ ਸਾਨੂੰ ਭਰਵਾਂ ਹੁੰਗਾਰਾ ਮਿਲੇਗਾ। ਔਰ ਜੋ ਸਾਡੇ ਮੀਟਿੰਗਾਂ ਹੋ ਰਹੀਆਂ ਨੇ, ਅ, ਅ, ਜਨ ਸਭਾਵਾਂ ਹੋ ਰਹੀਆਂ ਨੇ, ਉਹਦੇ ਵਿੱਚ ਵੀ ਭਾਰੀ ਇਕੱਠ ਹੁੰਦਾ ਹੈ। ਔਰ ਸਾਨੂੰ ਅ, ਦੂਸਰਾ ਵੀ ਪਤਾ ਲੱਗਦਾ ਕਿ ਦੂਜੀਆਂ ਜੋ ਪਾਰਟੀਆਂ ਨੇ ਮੀਟਿੰਗਾਂ ਕਰਦੀਆਂ ਨੇ, ਉਹ ਬੰਦੇ ਬਾਹਰੋਂ ਬੁਲਾ ਕੇ, ਬਾਹਰਲੇ ਬੰਦੇ, ਜਦੋਂ ਕਿ ਸਾਡੇ ਆਪਣੇ ਬੰਦੇ ਹੁੰਦੇ ਨੇ, ਤਾਂ ਉਹ ਇੱਕ ਵਿਸ਼ਵਾਸ ਦਿਵਾਤਾ ਵੀ ਸਾਡੇ ਵਿੱਕੀ ਵਿਸ਼ਾਲ ਜੀ ਭਾਰੀ ਬਹੁਮਤ ਨਾਲ ਜਿੱਤਣਗੇ।
ਸਾਡੇ ਵਿੱਚ ਪਰਮਪ੍ਰੀਤ ਸਿੰਘ ਪੋਂਪੀ ਜੀ, ਜੋ ਕਿ ਕੌਂਸਲਰ ਵੀ ਨੇ ਤੇ ਸਮਾਜ ਸੇਵੀ ਵੀ ਨੇ। ਪੋਂਪੀ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਮੈਂ ਤਾਂ ਸਭ ਤੋਂ ਪਹਿਲਾਂ ਤੁਸੀਂ ਇੱਥੇ ਕਵਰ ਕਰਨ ਆਏ ਹੋ ਜੀ, ਤੁਹਾਡਾ ਗੋਲਡੀ ਜੀ ਬਹੁਤ ਬਹੁਤ ਧੰਨਵਾਦ। ਮੇਰੀ ਤਾਂ ਜੀ ਇਹੀ ਅਪੀਲ ਹੈ ਇੱਕ ਵਾਰਡ ਵਾਸੀਆਂ ਨੂੰ ਕਿ ਵਾਰਡ ਦੇ ਸਮੁੱਚੇ ਕੰਮ ਕਰਾਉਣ ਲਈ, ਸੁਚਾਰੂ ਤਰੀਕੇ ਦੇ ਨਾਲ ਵਾਰਡ ਦੀ ਜਿਹੜੀ ਡਿਵੈਲਪਮੈਂਟ ਕਰਾਉਣ ਲਈ ਵਿੱਕੀ ਵਿਸ਼ਾਲ ਜੀ ਨੂੰ ਆਪਣੀ ਵੋਟ ਪਾਇਓ। ਤੇ ਪਹਿਲਾਂ ਵੀ ਉਹ ਦੋ ਕੁ ਵਾਰ ਕਾਉਂਸਲਰ ਨੇ ਸੇਮ, ਸੋ ਲੋਕਾਂ ਨੇ ਵਿਸ਼ਵਾਸ ਜਤਾਇਆ ਤੇ ਤਾਂ ਹੀ ਦੂਜੀ ਵਾਰ ਬੰਦਾ ਜਿੱਤਦਾ। ਸੋ ਇਹੀ ਬੇਨਤੀ ਹੈ ਨੇ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਇਓ। ਧੰਨਵਾਦ।
ਸਾਡੇ ਵਿੱਚ ਵੀਰ ਜੀ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ ਦੇਖੋ, ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ ਜਿਹਦੀ ਤੁਸੀਂ ਕਵਰੇਜ ਕਰਨ ਆਏ ਹੋ। ਇਹ ਇੱਕ ਬਹੁਤ ਹੀ ਅਹਿਮ ਸੀਟ ਦੇ ਉੱਤੇ ਵਿੱਕੀ ਮਸ਼ਾਲ ਜੀ ਨੂੰ, ਗੁਰਦੀਪ ਵਿੱਕੀ ਜੀ ਨੂੰ ਇੱਥੋਂ ਟਿਕਟ ਆਮ ਆਦਮੀ ਪਾਰਟੀ ਨੇ ਦਿੱਤੀ ਆ, ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕ ਇਹੋ ਮਨੋਰਥ ਆ ਕਿ ਆਮ ਘਰਾਂ ਦੇ, ਆਮ ਪਰਿਵਾਰਾਂ ਦੇ ਬੱਚੇ ਆ ਜਿਹੜੇ, ਉਹ ਅੱਗੇ ਆਉਣ, ਸਰਕਾਰਾਂ ਦੇ ਵਿੱਚ ਆਉਣ ਜਾਂ ਕਿਸੇ ਵੀ ਕਿਸਮ ਦੇ ਕੋਈ ਵੀ ਚੋਣ ਆ ਉਹਦੇ ਵਿੱਚ ਆਉਣ, ਉਹਦੇ ਵਿੱਚ ਆ ਕੇ ਅੱਗੇ ਆਉਣ। ਤੇ ਕਿਉਂਕਿ ਇਹਨਾਂ ਦੇ ਵਿੱਚ ਐਨਰਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਐਨਰਜੀ ਕਾਰਨ ਆ ਇਹਨਾਂ ਨੂੰ, ਨੌਜਵਾਨਾਂ ਨੂੰ ਅੱਗੇ ਲਿਆਂਦਾ ਜਾ ਰਿਹਾ। ਗੁਰਦੀਪ ਵਿੱਕੀ ਜੀ ਨੌਜਵਾਨ ਨੇ, ਕੰਮ ਕਰਦੇ ਨੇ, ਪਹਿਲਾਂ ਵੀ ਇਹ ਪਾਰਟੀ ਦੇ ਨਾਲ ਜੁੜੇ ਹੋਏ ਨੇ ਤੇ ਪਹਿਲਾਂ ਵੀ ਇਹ ਸੇਵਾ ਕਰ ਚੁੱਕੇ ਨੇ, ਪਰ ਹੁਣ ਵੀ ਇਹਨਾਂ ਦਾ ਇੱਕ ਮਨ ਆ ਬਈ ਪੂਰੇ ਦੇ ਪੂਰੇ ਦੋ ਨੰਬਰ ਵਾਰਡ ਦੇ ਵਿੱਚ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਨੇ ਉਹ ਲਿਆ ਕੇ ਦੇਣਗੇ ਤੇ ਬੜਾ ਵਧੀਆ ਇਹ ਕੰਮ ਕਰ ਰਹੇ ਨੇ, ਬਹੁਤ ਅੱਛਾ ਕੰਮ ਕਰ ਰਹੇ ਨੇ।
ਸਾਡੇ ਵਿੱਚ ਮੌਜੂਦ ਨੇ ਸਰਦਾਰ ਇਕਬਾਲ ਸਿੰਘ ਚੰਨੀ ਜੀ, ਜੋ ਕਿ ਭਾਜਪਾ ਦੇ ਸਟੇਟ ਦੇ ਸਪੋਕਸਮੈਨ ਵੀ ਨੇ ਤੇ ਖੰਨਾ ਸ਼ਹਿਰ ਦੀ ਨਗਰ ਕੌਂਸਲ ਦੇ ਪ੍ਰਧਾਨ ਵੀ ਰਹੇ ਨੇ। ਤੇ ਚੰਨੀ ਸਾਹਿਬ ਦੇ ਬੇਟੇ ਇਸ ਟਾਈਮ ਹਰਸ਼ਦੀਪ ਸਿੰਘ ਜੀ ਚੰਨੀ ਵਾਰਡ ਨੰਬਰ ਦੋ ਖੰਨਾ ਤੋਂ ਐਮਸੀ ਦੀ ਇਲੈਕਸ਼ਨ ਲੜ ਰਹੇ ਨੇ। ਚੰਨੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਉਹ ਜਿਹੜੀ ਇਹ ਇਲੈਕਸ਼ਨ ਹੋ ਰਹੀ ਹੈ, ਬੜੀ ਜ਼ਰੂਰੀ ਇਲੈਕਸ਼ਨ ਹੈ ਇਸ ਵਾਰਡ ਲਈ। ਮੈਂ ਤਕਰੀਬਨ ਇੱਥੋਂ ਵੀਹ ਸਾਲ ਐਮ ਸੀ ਦੀ ਸੇਵਾ ਨਿਭਾਈ ਹੈ ਅਤੇ ਇਸ ਵਾਰਡ 'ਚ ਮੈਂ ਆਪਣੀ ਤਨ ਮਨ ਧਨ ਨਾਲ ਸੇਵਾ ਕੀਤੀ। ਇੱਥੇ ਹਰ ਤਰ੍ਹਾਂ ਦੀ ਮੈਂ ਡਿਵੈਲਪਮੈਂਟ ਕਰਾਈ। ਜਦੋਂ ਮੈਂ ਇਸ ਵਾਰਡ ਦੀ ਸੇਵਾ ਸੰਭਾਲੀ ਸੀ ਤਾਂ ਇਸ ਵਾਰਡ 'ਚ ਬਹੁਤ ਲੋਕ ਬਹੁਤ ਨਾਰਾਜ਼ ਸੀਗੇ। ਲੋਕਾਂ ਨੂੰ ਮੁੱਢਲੀਆਂ ਸਹੂਲਤਾਂ, ਕੋਈ ਸਹੂਲਤ ਇੱਥੇ ਨਹੀਂ ਸੀਗੀ। ਇੱਥੇ ਉਦੋਂ ਨਾ ਸੀਵਰ ਸੀ, ਨਾ ਵਾਟਰ ਸਪਲਾਈ ਸੀ, ਨਾ ਸੀਵਰੇਜ ਸੀ, ਨਾ ਲਾਈਟਾਂ ਸੀ, ਨਾ ਹੀ ਕੋਈ ਰੋਡ ਸੀ। ਇੱਥੋਂ ਤੱਕ ਕਿ ਇੱਥੇ ਰਸਤਾ ਵੀ ਹੈ ਨਹੀਂ ਸੀ, ਇੱਥੇ ਰਸਤਾ ਵੀ ਹੈ ਨਹੀਂ ਸੀ ਕੋਈ। ਸਾਰੀ ਲੋਕਾਂ ਦੇ ਸਹਿਯੋਗ ਨਾਲ ਇਸ ਵਾਰਡ ਦੀ ਬਹੁਤ ਵਧੀਆ ਡਿਵੈਲਪਮੈਂਟ ਕਰਾਈ ਅਤੇ ਲੋਕ ਅੱਜ ਮੈਨੂੰ ਉਸ ਕਰਕੇ ਪਿਆਰ ਕਰ ਰਹੇ ਨੇ ਅਤੇ ਲੋਕਾਂ ਨੇ ਇਸ ਵਾਰ ਮੈਨੂੰ ਕਿਹਾ ਕਿ ਤੁਸੀਂ ਆਪਣੇ ਬੇਟੇ ਨੂੰ ਇਲੈਕਸ਼ਨ ਵਿੱਚ ਖੜ੍ਹਾਓ, ਤਾਂ ਕਰਕੇ ਮੈਂ ਉਹਨਾਂ ਦੀ ਹੁਕਮ ਮੰਨ ਕੇ ਸਾਰੇ ਵਾਰਡ ਨਿਵਾਸੀਆਂ ਦਾ ਆਪਣੇ ਬੇਟੇ ਨੂੰ ਇਲੈਕਸ਼ਨ 'ਚ ਖੜ੍ਹਾਇਆ ਅਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਅਤੇ ਮੈਂ ਸਮਝਦਾ ਕਿ ਭਾਰੀ ਗਿਣਤੀ ਨਾਲ ਲੋਕ ਹਸਨਦੀਪ ਸਿੰਘ ਚੰਨੀ ਨੂੰ ਜਿਤਾਉਣਗੇ। ਪੂਰਾ ਪਰਿਵਾਰ, ਪੂਰਾ ਵਾਰਡ ਉਹਦੀ ਜਿੱਤ 'ਚ ਲੱਗਿਆ ਹੋਇਆ।
ਹਸਨਦੀਪ ਜੀ, ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ? ਤੁਸੀਂ ਕਿਉਂਕਿ ਤੁਹਾਡਾ ਪਰਿਵਾਰ ਸ਼ੁਰੂ ਸਿਆਸੀ ਰਿਹਾ ਤੇ ਇਲੈਕਸ਼ਨ ਲੜਦਾ ਰਿਹਾ, ਤੇ ਹੁਣ ਤੁਸੀਂ ਫਸਟ ਟਾਈਮ ਇਲੈਕਸ਼ਨ ਲੜ ਰਹੇ ਹੋ, ਤੇ ਤੁਸੀਂ ਜੇਕਰ ਇਲੈਕਸ਼ਨ ਜਿੱਤਦੇ ਹੋ ਤਾਂ ਕਿਸ ਤਰ੍ਹਾਂ ਵਾਰਡ ਦੀ ਡਿਵੈਲਪਮੈਂਟ ਕਰੋਗੇ?
ਗਗਨ।
ਮੈਂ ਮੇਰੇ ਫਾਦਰ ਦੇ ਕੀਤੇ ਹੋਏ ਪੁਰਾਣੇ ਕੰਮਾਂ ਨੂੰ ਅੱਗੇ ਵਧਾ ਕੇ ਲੈ ਕੇ ਜਾਊਂਗਾ। ਜੋ ਉਹਨਾਂ ਨੇ ਮੈਨੂੰ ਸਿੱਖਿਆ ਦਿੱਤੀ ਹੈ, ਜੋ ਮੈਨੂੰ ਇਸ ਟਾਈਮ ਵਾਰਡ ਦੇ ਵਿੱਚ ਵਿਚਰਨ ਤੋਂ ਬਾਅਦ ਪਿਆਰ ਮਿਲਿਆ ਲੋਕਾਂ ਦਾ ਔਰ ਮੈਨੂੰ ਉਹਨਾਂ ਨੇ ਆਪਣੀ ਜੋ ਸਪੋਰਟ ਕੀ ਕਰਨ ਦਾ ਵਾਅਦਾ ਕੀਤਾ, ਮੈਂ ਉਸ ਚੀਜ਼ ਨੂੰ ਪੂਰੇ ਤਨਦੇਹੀ ਨਾਲ ਅੱਗੇ ਲੈ ਕੇ ਜਾਊਂਗਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਿਸੇ ਨੂੰ ਕੋਈ ਤਕਲੀਫ ਨਹੀਂ ਆਉਣ ਦੇਣ ਦੀ ਆਪਣੇ ਵੱਲੋਂ ਕੋਸ਼ਿਸ਼ ਰੱਖਾਂਗਾ ਔਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਜ਼ਰੂਰਤ ਹੋਵੇ, ਕਿਸੇ ਵੀ ਟਾਈਮ ਮੇਰੇ ਘਰ ਦੇ ਦਰਵਾਜ਼ੇ ਚੌਵੀ ਘੰਟੇ ਮੇਰੇ ਫਾਦਰ ਦੀ ਤਰ੍ਹਾਂ ਹਮੇਸ਼ਾ ਖੁੱਲ੍ਹੇ ਰਹਿਣਗੇ ਅਤੇ ਮੈਂ ਆਪਣੇ ਆਪ ਪੂਰੀ ਕੋਸ਼ਿਸ਼ ਕਰਾਂਗਾ ਕਿ ਮੈਂ ਕਿਸੇ ਹਰੇਕ ਦੇ ਦਿਲ ਦੇ ਉੱਤੇ ਆਪਣੀ ਛਾਪ ਛੱਡ ਸਕਾਂ।
ਸਾਡੇ ਵਿੱਚ ਮੌਜੂਦ ਨੇ ਹਰਜੋਤ ਜੀ। ਹਰਜੋਤ ਜੀ, ਤੁਸੀਂ ਮੁੱਖ ਮੁਕਾਬਲਾ ਕਿਹਨਾਂ ਨਾਲ ਮੰਨਦੇ ਹੋ ਆਪਣੇ ਵਾਰਡ ਦਾ?
ਸਾਡਾ ਮੁਕਾਬਲਾ ਤਾਂ ਜੀ ਕਿਸੇ ਨਾਲ ਨਹੀਂ ਹੈਗਾ।
ਸਾਨੂੰ ਐਂ ਕਿ ਸਾਡੀ ਜਿੱਤ ਪੱਕੀ ਹੈ, ਬਾਕੀ ਵਾਹਿਗੁਰੂ ਮਿਹਰ ਕਰੂਗਾ।
Thank you. ਸਾਡੇ ਵਿੱਚ ਮੌਜੂਦ ਨੇ ਬਲਾਕ ਕਾਂਗਰਸ ਕਮੇਟੀ ਖੰਨਾ ਦੇ ਪ੍ਰਧਾਨ ਅਹ, ਮਹਿਤਾ ਜੀ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿਲਾਂ ਤਾਂ ਵਧਵਾ ਸਾਹਿਬ, ਮੈਂ ਤੁਹਾਡਾ thanks ਕਰਦਾ ਕਿ ਤੁਸੀਂ ਅ, ਇੰਨਾ ਟਾਈਮ ਦਿੱਤਾ ਮੈਨੂੰ, ਤੇ ਮੈਂ ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਮੈਂ ਇਹ ਰਿਕੁਐਸਟ ਕਰਦਾ ਵਾਰਡ ਨੰਬਰ ਦੋ ਦੇ ਸੂਝਵਾਨ ਵੋਟਰਾਂ ਨੂੰ ਕਿ ਕਾਂਗਰਸ ਪਾਰਟੀ ਦੇ ਕੈਂਡੀਡੇਟ ਸਤਨਾਮ ਸਿੰਘ ਚੌਧਰੀ ਜੀ, ਜਿਹੜੇ ਬਹੁਤ ਹੀ ਅ, ਨਿਮਨ ਔਰ ਝੁੱਕ ਕੇ ਗੱਲ ਕਰਨ ਵਾਲੇ ਵਿਅਕਤੀ ਨੇ, ਬਹੁਤ ਹੀ ਚੰਗੇ ਬੰਦੇ ਨੇ, ਤੇ ਮੈਂ ਰਿਕੁਐਸਟ ਕਰਦਾ ਵਾਰਡ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਸਤਨਾਮ ਸਿੰਘ ਚੌਧਰੀ ਜੀ ਨੂੰ ਕਾਮਯਾਬ ਬਣਾਓ, ਜਿਹੜੇ ਕਿ ਸਾਡੇ ਸਾਰਿਆਂ ਨਾਲੋਂ ਵਧੀਆ ਕੈਂਡੀਡੇਟ ਨੇ ਔਰ ਬਹੁਤ ਹੀ ਮਿਲਨਸਾਰ ਨੇ, ਚੰਗੇ ਸੁਭਾਅ ਦੇ ਮਾਲਕ ਨੇ, ਲੋਕਾਂ ਦੇ ਵਿੱਚ ਵਿਚਰਦੇ ਨੇ, ਦੁੱਖ ਸੁੱਖ 'ਚ ਹਮੇਸ਼ਾ ਸ਼ਾਮਲ ਹੁੰਦੇ ਨੇ ਔਰ ਪਹਿਲਾਂ ਹੀ ਇਸ ਵਾਰਡ ਦੇ ਵਿੱਚ ਉਹਨਾਂ ਦੀ ਬੜੀ ਅੱਛੀ ਪਕੜ ਹੈ। ਤੇ ਮੈਂ ਆਪਣੇ ਵੱਲੋਂ ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਕਿ ਉਹ ਇਸ ਵਾਰਡ ਦੀ ਜਿਹੜੀ ਕੋਈ ਸਮੱਸਿਆ ਹੈ, ਉਹਨੂੰ ਪ੍ਰਾਇੋਰਟੀ ਦੇ ਤੌਰ ਤੇ ਹੱਲ ਕਰਨ। ਔਰ ਖਾਸ ਤੌਰ ਤੇ ਹੁਣ ਮੈਂ ਇਸ ਮੌਕੇ ਇਹ ਵੀ ਕਹੂੰਗਾ ਕਿ ਜਿਹੜਾ ਇਹ ਵਾਰਡ ਸਾਡੇ ਮਹਿਰੂਮ ਗੁਰਮਿੰਦਰ ਸਿੰਘ ਲਾਲੀ ਜੀ, ਜਿਨ੍ਹਾਂ ਨੇ ਇਸ ਵਾਰਡ ਦੀ ਤਰੱਕੀ ਲਈ ਬਹੁਤ ਕੰਮ ਕੀਤਾ, ਇਹ ਵੀ ਉਹਨਾਂ ਦੀ ਲੀਹਾਂ ਤੇ ਚੱਲ ਕੇ ਉਸ ਤਰ੍ਹਾਂ ਹੀ ਕੰਮ ਕਰਨਗੇ ਜਿਸ ਤਰ੍ਹਾਂ ਲਾਲੀ ਜੀ ਨੇ ਕੰਮ ਕੀਤਾ। Thank you very much.